ਪਰ ਇਹਨਾਂ ਦੀ ਹਿੰਮਤ ਮਤਲਬ ਇਸ ਕਦਰ ਕਿੱਦਾਂ ਵੱਧ ਗਈ ਹੈ ਵੀ ਹਰ ਚੀਜ਼ ਦੇ ਉੱਤੇ ਆਪਣਾ ਕਾਪੀਰਾਈਟ ਲੈ ਲਿਆ? ਗੁਰਬਾਣੀ ਚੱਲਣੀ ਹੈ ਤਾਂ ਸਿਰਫ ਪੀਟੀਸੀ ਤੇ, ਜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਾਣੇ ਤਾਂ ਵੀ ਇਹਨਾਂ ਦੀ ਰਜ਼ਾਮੰਦੀ ਦੇ ਨਾਲ ਜਾਣਗੇ।
ਭਾਜੀ, ਪਹਿਲੀ ਗੱਲ ਤੇ ਇਹ ਹੈ ਵੀ ਸਾਨੂੰ ਗੁਰੂ ਦੇ ਮੁਤਾਬਕ ਚੱਲਣਾ ਸੀ, ਨਾ ਕਿ ਗੁਰੂ ਨੂੰ ਆਪਣੇ ਮੁਤਾਬਕ ਚਲਾਉਣਾ ਸੀ, ਹਨਾ? ਕਦੀ ਵੀ ਤੁਸੀਂ ਦੇਖਿਆ ਜੇ ਕੋਈ ਵੀ ਸੰਸਥਾ ਸਿਧਾਂਤ ਤੋਂ ਉੱਚੀ ਨਹੀਂ ਹੁੰਦੀ, ਅਸੂਲ ਤੋਂ ਉੱਚੀ ਨਹੀਂ ਹੁੰਦੀ। ਇਹ ਸੰਸਥਾਵਾਂ ਤੇ ਉਹ ਸੀ ਵੀ ਇਹਨਾਂ ਦੀ ਗਲਵੱਕੜੀ ਬੜੀ ਵੱਡੀ ਹੋਣੀ ਚਾਹੀਦੀ ਸੀ। ਇਹ ਸੰਸਥਾਵਾਂ ਤੇ ਸਾਡੀਆਂ ਉਹ ਸੀ ਹਰੇਕ ਨੂੰ ਮਿਲਵਰਤਨ ਨਾਲ ਲੈ ਕੇ ਚੱਲਣ ਵਾਲੀਆਂ ਸੀ। ਪਰ ਜਦੋਂ ਸਾਡੀਆਂ ਸੰਸਥਾਵਾਂ ਇੱਕ ਪਰਿਵਾਰ ਦੇ ਕਬਜ਼ੇ ਦੇ ਵਿੱਚ ਹੋਣ ਤੇ ਸਭ ਕੁਝ ਇਸ ਕਰਕੇ ਹੀ ਕਰਨ ਵੀ ਉਸ ਪਰਿਵਾਰ ਨੂੰ ਬਚਾਉਣਾ ਆ, ਕੌਮ ਜਾਵੇ ਢੱਠੇ ਖੂਹ 'ਚ, ਬਚਾਉਣੀ ਕੌਮ ਦੀ ਪਨੀਰੀ ਸੀ, ਕੌਮ ਦਾ ਭਵਿੱਖ ਤਿਆਰ ਕਰਨਾ ਸੀ। ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਇੱਕ ਪਰਿਵਾਰ ਨੂੰ ਸੱਤਾ ਦੇ ਵਿੱਚ ਲਿਆਉਣ ਲਈ ਜੋ ਕੁਝ ਕਰਦੇ ਪਏ ਆ। ਉਹ ਭਾਵੇਂ SGPC ਦਾ ਪ੍ਰਧਾਨ ਹੋਵੇ, ਉਹ ਭਾਵੇਂ ਸਾਡੇ ਜਥੇਦਾਰ ਹੋਣ, ਉਹ ਭਾਵੇਂ ਉੱਚ ਅਹੁਦਿਆਂ ਦੇ ਉੱਪਰ ਹੋਣ, ਉਹਨਾਂ ਦਾ ਕੌਮ ਬਚਾਉਣ ਵਾਲੇ ਪਾਸੇ ਕੋਈ ਧਿਆਨ ਨਹੀਂ, ਕੌਮ ਦੀ ਪਨੀਰੀ ਬਚਾਉਣ ਵਾਲੇ ਪਾਸੇ ਕੋਈ ਧਿਆਨ ਨਹੀਂ, ਸਾਡੀਆਂ ਮਰਿਆਦਾਵਾਂ ਨੂੰ ਬਚਾਉਣ ਵਾਸਤੇ ਕੋਈ ਧਿਆਨ ਨਹੀਂ। ਉਹ ਤਾਂ ਸਿਰਫ ਇੱਕ ਪਰਿਵਾਰ ਨੂੰ ਬਚਾਉਣ ਦੇ ਉੱਪਰ ਲੱਗੇ ਹੋਏ ਨੇ।